ਲਓ ਜੀ, ਧੁੱਪ ਸੋਹਣੀ ਆ। ਤੇ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ ਤੇ ਚਾਬੀ ਆਪਾਂ ਚੱਕ ਲਿਆਂਦੀ ਆ। ਖੋਲਦੇ ਆ ਖੁੱਡੇ ਤੇ ਭੂਰੇ ਪਾਉਣੇ ਆ ਕਬੂਤਰਾਂ ਨੂੰ। ਭੂਰੇ ਪਾ ਕੇ ਤੇ ਫੇਰ ਆਪਾਂ ਪਾਣੀ ਪੂਣੀ ਰੱਖ ਕੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਕਬੂਤਰ ਕੱਢਾਂਗੇ। ਆਪਣੇ ਦੋ ਬੱਚੇ ਬਾਹਰ ਛਤਰੀ ਤੇ ਆਉਂਦੇ ਨਹੀਂ, ਪਤਾ ਨਹੀਂ ਕੀ ਗੱਲ ਆ, ਤੇ ਐਂ ਤੁਰੇ ਫਿਰਦੇ ਆ। ਜੇ ਅੱਜ ਆ ਗਏ ਆ ਗਏ, ਨਹੀਂ ਉਹਨਾਂ ਨੂੰ ਫੜ ਕੇ ਫਿਰ ਕਿਸੇ ਨੂੰ ਫੜਾ ਦਿਆਂਗੇ ਯਾਰ। ਇੱਕ ਬੱਚਾ ਆਪਣਾ ਆ ਜਾਂਦਾ ਬਾ, ਮੈਂ ਥੱਲੇ ਖੜਾ ਵੀਡੀਓ ਬਣਾਈ ਜਾਂਦਾ ਸੀਗਾ। ਤੇ ਇਹ ਇਹ ਬਗਲ ਵਾਲਾ ਇੱਕ ਘੰਡ ਬਗਲ ਵਾਲਾ ਵੀ ਆ, ਉਹ ਕੋਈ ਨਹੀਂ ਤੋਂ ਸ਼ਟਰ ਤੇ ਬੈਠਾ ਆ। ਬਹਿ ਕੇ ਇਹਨੂੰ ਤਾੜਦੇ ਆ। ਇਹ ਸਾਲੇ ਦੋ ਦਿਨਾਂ ਦੇ ਭੁੱਖੇ ਆ। ਤੇ ਮੈਂ ਨਾ ਚੱਲ ਬਹਿ ਜੇ ਤੇ ਮੈਂ ਫੇਰ ਹੀ ਹੋਰ ਕੰਮ ਲੱਗੂ। ਮੈਂ ਪਾਣੀ ਪਾਉਣਾ ਤੇ ਭੂਰੇ ਪਾਉਣੇ ਆ। ਬਹਿ ਜਾ ਵੀਰ ਬਣ ਕੇ ਯਾਰ। ਇੱਕ ਇਧਰੋਂ ਸੂਰਜ ਬਹੁਤ ਤੇਜ਼ ਵੱਜਦਾ। ਆਇਆ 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 ਆ ਜਾ ਆ ਜਾ ਆ ਜਾ। ਇਹ ਤਾਂ ਲੱਗਦਾ ਬਹਿ ਜੂਗਾ। ਚਲੋ ਇਹ ਬਹਿ ਜੇ ਨਾ, ਪਤਾ ਨਹੀਂ ਕੀ ਗੱਲ ਆ, ਛੋਟੇ ਆ ਛਤਰੀਆਂ ਦੇ ਸਿੱਧੇ। ਹੁਣ ਵੇਖ ਲਈ ਭੁੱਖਾ, ਕੱਲ ਵੀ ਆ ਗਿਆ ਸੀ, ਕੱਲ ਵੀ ਤੜਿਆ ਨਹੀਂ ਗਏ ਸਾਲੇ, ਤੜਦੇ ਨਹੀਂ। ਇੱਕ ਮੈਂ ਨਾ ਇੱਥੇ ਜਾਲ ਚ ਤੜ ਕੇ ਲੈ ਆਉਣਾ ਨਾ, ਖੁੱਡੇ ਸਾਰੇ ਹੀ ਥੱਲੇ ਆ, ਉੱਤੇ ਖੁੱਡਾ ਕੋਈ ਨਹੀਂ ਇੱਥੇ, ਫਿਰ ਥੋੜ੍ਹੀ ਪ੍ਰੋਬਲਮ ਤਾਂ ਹੀ ਆਉਂਦੀ ਆ। ਲਓ ਜੀ, ਕੱਢਤੇ ਆ ਕਬੂਤਰ ਆਪਾਂ, ਘੱਟੋ ਘੱਟ ਵੀ ਖਾਸੇ ਕਬੂਤਰ ਬਾਹਰ ਅੱਜ, ਖਾਸੇ ਬੱਚੇ ਬਾਹਰ ਆ। ਫਿਰ ਛੱਡਾਂਗੇ ਤਾਂ ਬਾਈ ਫੇਰ ਹੀ ਆ, ਲੈ ਜੂ ਤਾਂ ਲੈ ਜੇ, ਬਹਿਰੀ ਲੈ ਕੇ ਜਾਂਦੀ ਆ ਤਾਂ। ਬਾਕੀ ਤਾਂ ਨਿੱਕੇ ਬੱਚੇ ਸੀਗੇ ਤੇ ਬਹਿ ਗਏ, ਤੇ ਹੈ ਤਾਂ ਵੀ ਨਿੱਕੇ ਹੀ, ਰੱਤਾ ਵੀ ਨਿੱਕਾ ਆ ਵੀ ਨਵੱਤਰ ਹੀ ਆ। ਇੱਕ ਤਾਂ ਖੜਾ, ਤਿੰਨ ਰਹਿ ਗਏ ਆ, ਬਾਕੀ ਬਹਿ ਗਏ ਆ। ਲਓ ਜੀ, ਬੱਚੇ ਲਾਉਣ ਲੱਗ ਪਏ ਸੀ ਤੇ ਤਕਰੀਬਨ ਸਾਰੇ ਹੀ ਉੱਡ ਗਏ, ਤਿੰਨ ਕੀ ਤਾੜੇ ਆ। ਆ ਫਿਰਦੇ ਆ ਸਾਰੇ ਤਾੜੇ ਹੀ, ਦੋ ਤਿੰਨ ਹੋ ਜਾਂਦੇ। ਇੱਕ ਫਿਰਦਾ ਹੀ ਸੁਬਾਹ ਦੀ ਫਿਰਦੀ ਆ, ਉਹ ਤਾਂ ਬਗਲ ਜੀ ਵਾਲੀ ਨਿੱਤ ਹੀ ਉੱਡਦੀ ਆ, ਉਹ ਤਾਂ ਕੱਲ੍ਹ ਵੀ ਉੱਡੀ ਸੀ। ਇੱਕ ਆ ਬੜਾ ਤੰਗ ਕਰਦਾ ਨਹੀਂ ਐ ਜੀ, ਜ਼ਿਆਦਾ ਇੱਕ ਤੰਗ ਕਰਦਾ। ਬੱਚੇ ਤਕਰੀਬਨ ਸਾਰੇ ਹੀ ਉੱਡ ਗਏ, ਬਾਰਾਂ ਪੰਦਰਾਂ ਭਾਈ ਸੀਗੇ, ਤਿੰਨ ਤਾੜੇ ਆ ਸੀ ਅਜੇ, ਦੂਜਿਆਂ ਨੂੰ ਤਾੜਦੇ ਆ, ਫਿਰ ਪੱਠੇ ਪੁੱਠੇ ਹੀ ਪਾਉਣੇ ਆ। ਕੰਮ ਸਾਰਾ ਹੀ ਜ਼ੋਰਾਂ 'ਤੇ ਹੋ ਜਾਂਦਾ। ਛਤਰੀਆਂ ਬਸ ਤਿੰਨ ਚਾਰ ਹੀ ਰਹਿ ਗਈਆਂ ਲੱਗੀਆਂ ਛਤਰੀਆਂ, ਫਿਰ ਤੰਗ ਬੜਾ ਕਰਦੇ ਆ।
ਲਓ ਜੀ, ਧੁੱਪ ਸੋਹਣੀ ਆ। ਤੇ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ ਤੇ ਚਾਬੀ ਆਪਾਂ ਚੱਕ ਲਿਆਂਦੀ ਆ। ਖੋਲਦੇ ਆ ਖੁੱਡੇ ਤੇ ਭੋਰੇ ਪਾਉਣੇ ਆ ਕਬੂਤਰਾਂ ਨੂੰ। ਭੋਰੇ ਪਾ ਕੇ ਤੇ ਫੇਰ ਆਪਾਂ ਪਾਣੀ ਪੂਣੀ ਰੱਖ ਕੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਕਬੂਤਰ ਕੱਢਾਂਗੇ। ਆਪਣੇ ਦੋ ਬੱਚੇ ਬਾਹਰ ਛਤਰੀ ਤੇ ਆਉਂਦੇ ਨਹੀਂ, ਪਤਾ ਨਹੀਂ ਕੀ ਗੱਲ ਆ, ਤੇ ਐਂ ਤੁਰੇ ਫਿਰਦੇ ਆ ਉਹ। ਜੇ ਅੱਜ ਆ ਗਏ ਆ ਗਏ, ਨਹੀਂ ਉਹਨਾਂ ਨੂੰ ਫੜ ਕੇ ਫਿਰ ਕਿਸੇ ਨੂੰ ਫੜਾ ਦਿਆਂਗੇ ਯਾਰ। ਲਓ ਜੀ, ਪੱਠੇ ਆਪਾਂ ਕੁਤਰਦੇ ਆ। ਪੱਠੇ ਕੁਤਰ ਕੇ ਚਾਰ ਬੱਚ ਤਿੰਨ ਬੱਚੇ ਚਾਰ ਫਿਰਦੇ ਆ ਆਪਣੇ। ਇੱਕ ਤਾਂ ਤੜਕੇ ਦਾ ਫਿਰਦਾ ਤੇ ਦੋ ਤਿੰਨ ਤਾੜਦਿਆਂ ਤੋਂ ਉੱਡ ਗਈ। ਤੇ ਜੰਗ ਫੋਰਸ ਆਪਣੀ ਆ ਗਈ ਆ ਸਕੂਲੋਂ। ਛਤਰੀਆਂ ਤਿੰਨ ਕੀ ਲੱਗੀਆਂ ਤੇ ਕਬੂਤਰ ਆਪਣੇ ਦੀ ਦੇ ਆਉਂਦੇ ਆ ਕੈਮਰੇ 'ਚ, ਉੱਚੇ ਨਹੀਂ ਆਉਂਦੇ। ਲਓ ਜੀ, ਆਪਾਂ ਜੋਤ ਡੋਰ ਵਾਲੇ ਫੜਦਾ, ਡੋਰ ਵਾਲਾ ਕਬੂਤਰ ਤੇ ਕਬੂਤਰੀ ਜੋਤ ਫੜ ਲੈਂਦੇ। ਕਬੂਤਰ ਆਪਣੇ ਚਾਰ ਫਿਰਦੇ ਆ ਤੇ ਜਾਂ ਕਬੂਤਰੀ ਫੜ ਲਿਆ। ਕਬੂਤਰ ਆਵੇ ਸੁੱਕੇ ਸਿੱਟ ਵਿੱਟ ਤੇ ਆ ਬਾਰੀ ਖੁੱਲੀ ਛੱਡ। ਲਓ ਜੀ, ਤਿੰਨ ਛਤਰੀਆਂ ਲੱਗੀਆਂ, ਡੋਰ ਲਾਤੀ ਆ। ਤੇ ਉਹ ਦੋ ਆਪਣੇ, ਇਹ ਤਾਂ ਬੱਚਾ ਦੋ ਦਿਨ ਹੀ ਛਤਰੀ ਤੇ ਬਹਾਇਆ ਸੀਗਾ ਤੇ ਆ ਤਾਂ ਉੱਡ ਕੇ ਮੁੜ ਕੇ ਇੱਥੇ ਬਹਿ ਗਈ। ਇਹ ਤਾਂ ਪਰਸੋਂ ਚੌਥੇ ਦਾ ਬਾਹਰ ਆ। ਉਹ ਕਬੂ ਬੱਚਾ ਡਿੱਗ ਪਿਆ ਤੇ ਤਿੰਨ ਆਪਣੇ ਫਿਰਦੇ ਆ। ਇਹ ਦੋ ਆ ਜਾਂਦੇ, ਇੱਕ ਇਹਨਾਂ ਦੇ ਤਾਂ ਦੇਖ ਜੋ ਦੇਖ ਜੋ ਆ ਜੋ ਕੈਮਰੇ ਕਿ ਨਹੀਂ ਆਉਂਦੇ, ਆ ਜਾਂਦਾ। ਤੇ ਇੱਕ ਤਾਂ ਫਿਰਦੀ ਆ ਤੇ ਇਹਨਾਂ ਨੂੰ ਪਾਉਣ ਲੱਗੇ ਪਏ ਆ, ਪਾ ਕੇ ਨਿਬੇੜਾਂ ਕੰਮ ਟਾਈਮ ਨਾਲ। ਤੇ ਕਣਕ ਆਪਣੀ ਓਕੇ ਦੀ ਰਿਪੋਰਟ ਆ। ਤੇ ਇਧਰੋਂ ਆਪਣਾ ਰਹਿ ਗਏ ਪੱਠੇ ਕੱਲ੍ਹ ਦੇ ਤੇ ਪਰਸੋਂ ਦੇ, ਦੋ ਦਿਨਾਂ ਦੇ। ਮੁੜ ਕੇ ਸਾਰੇ ਨੂੰ ਪਾਣੀ ਲਾ ਕੇ ਰੇਹ ਰੱਪਾ ਪਾ ਦਿਆਂਗੇ। ਆਪਾਂ ਆਪਣੇ ਕਬੂਤਰ ਪਾਉਣ ਲੱਗੇ ਸੀਗੇ, ਆ ਜਾਂਦੇ ਦੋਵੇਂ, ਇੱਕ ਉੱਤੇ ਜਾਂਦਾ ਇੱਕ ਥੱਲੇ। ਤੇ ਆ ਰੱਤਾ ਜੋਤ ਦੇ ਹੱਥ 'ਚ ਜਿਹੜਾ, ਇਹਦਾ ਪੂੰਝਾ ਪੱਟ ਗਈ ਬਹਿਰੀ, ਬਹਿਰੀ ਪੈ ਗਈ ਸੀਗੀ ਤਾਂ ਹੀ ਕਬੂਤਰ ਉੱਚੇ ਸੀ, ਥੱਲੇ ਉਤਰਿਆ ਸੀ।
ਇਹਦਾ ਪੂੰਝਾ ਪੱਟ ਕੇ
ਤੇ ਇੱਕ ਦੋ ਆਪਣੇ ਉਹ ਡਿੱਗ ਪਏ। ਇੱਕ ਤਾਂ ਬੱਚਾ ਛੋਟਾ ਦੋ ਕੁ ਦਿਨ ਹੀ ਬਹਾਇਆ ਸੀ, ਉਹ ਬੈਠਾ ਥੱਲੇ, ਤਾਂ ਜਿਹੜਾ ਸ਼ਟਰ ਤੇ ਬੈਠਾ ਉਹ ਥੋੜਾ ਜਿਹਾ। ਤੇ ਇਹ ਬਹਿਰੀ ਤੋਂ ਡਰਦੇ, ਓਏ ਨਾ ਬਹਿਰੀ ਤੋਂ ਡਰਦੇ।
ਸ਼ਟਰ ਵਾਲਾ ਕਿਹੜਾ
ਤੇ ਉਹ ਗੰਜੀ,
ਆ? ਗੰਜੀ ਇੰਨੀ ਚੰਗੀ ਕਬੂਤਰੀ ਦੇਗੀ।
ਹਾਂ, ਆ ਆ ਪੱਠੀ ਤੜਕੇ ਦੀ ਫਿਰਦੀ ਆ। ਆਹਾ, ਇਹਨੂੰ ਬਾਬਾ ਹੋਣ ਦਾ ਕਾਰਨ ਇਹੀ ਆ ਬਈ ਹੁਣ ਬਹਿਰੀ ਪੈ ਗਈ ਤੇ ਹਨੇਰਾ ਹੋ ਚੱਲਿਆ। ਉਹ ਉੱਤੇ ਫਿਰਦਾ ਝਾਲਰ ਵਾਲਾ, ਇਹਨਾਂ ਨੂੰ ਵੇਹਣੇ ਆ। ਤੇ ਜੋਤ ਆ ਬੈਠਾ ਰੱਤੇ ਨੂੰ ਲਈ ਫੋਟੋ ਖਿੱਚਣੀ, ਇੱਕ ਮਿੰਟ ਖੜਨਾ।
ਡੈਡੀ, ਇਹ ਦਵਾਈ ਬਣਾਈਏ।
ਆਪਣਾ ਲਾਲ ਚੀਨਾ ਬੱਚਾ ਨਾ, ਇਹਦਾ ਭਰਾ ਸੀਗਾ ਆਪਣੇ ਕੋਲੇ, ਉਹ ਪਹਿਲੀ ਡਾਈ ਤੋਂ ਦੋ ਕੁ ਦਿਨ ਬਸ ਗੇੜੇ ਜੇ ਮਾਰ ਕੇ ਬੈਠਾ। ਉਸ ਤੋਂ ਬਾਅਦ ਮਾਂ ਦੇ ਸ਼ੇਰ ਨੇ ਤਿੰਨ ਚਾਰ ਡਾਂਗਾਂ ਛੱਡਿਆ, ਤਿੰਨੇ ਚਾਰ ਹੀ ਦਿਨ ਕੀਤਾ। ਤੇ ਇਹ ਵੀ ਬੱਚਾ ਬਾਈ ਜੀ ਡਿੱਗ ਕੇ ਬਹੁਤ ਡਿੱਗ ਪਿਆ ਸੀ ਇੱਕ ਦਿਨ ਪਿੰਡ ਦੇ ਪਰਲੇ ਪਾਸੇ ਜਾ ਕੇ, ਬਹੁਤ ਚੰਗਾ ਉੱਡਿਆ ਅੱਜ। ਤੇ ਜਿਹੜੀ ਉਹ ਬੈਠੀ ਆਹ, ਇਹ ਆਹਾ ਇਹ ਆਪਣਾ ਗਜਾ ਨਹੀਂ ਹੋਈ, ਛੋਟੀ ਉੱਡ ਕੇ ਤੇ ਇੱਥੇ ਬਹਿ ਗਈ ਸੀ। ਇੱਥੇ ਬਹਿੰਦੇ ਨੂੰ ਸਿੱਧੀ ਹੋ ਗਈ ਨਾ, ਬਹੁਤ ਚੰਗੀ ਪੱਠੀ ਹੈ ਵੀ। ਤੇ ਉਹ ਵੀ ਗੰਜੀ, ਇਹ ਦੋ ਬੱਚੇ ਇਹੋ ਜਿਹੇ ਆ ਉਹਦੀ।
ਤੇ ਜਿਹੜਾ ਪੁਰਾਣਾ ਕਬੂਤਰ ਉੱਡਦਾ ਹੁੰਦਾ ਸੀ ਉਹਦੀ ਹੈ।
ਆਪਾਂ ਜੀ ਲੱਗਦੇ ਆਂ ਪਾਉਣ ਕਬੂਤਰ। ਆਪਣਾ ਇੱਕ ਕਬੂਤਰ ਰਹਿ ਗਿਆ ਤੇ ਬਹਿਰੀ ਪਈ ਜਾਂਦੀ ਆ, ਗੇੜੇ ਬਿੰਦੇ ਪੈ ਜਾਂਦੀ ਆ। ਤੇ ਆਹ ਦੋ ਜਿਹੜੇ ਬਾਹਰ ਆ, ਇਹ ਵੀ ਛਤਰੀ ਤੇ ਆ ਜਾਣਗੇ ਤੇ ਇੱਕ ਬੱਚਾ ਇੱਕ ਬੱਚਾ ਹੀ ਫਿਰਦਾ ਆਪਣਾ। ਇਹ ਆ ਜਾਂਦਾ ਝਾਲਰ ਟੂਸੇ ਵਾਲਾ। ਇਹਦਾ ਆਉਂਦਾ ਕੈਮਰੇ 'ਚ ਕਿ ਨਹੀਂ? ਇਹ ਨਹੀਂ ਆਉਂਦਾ ਬਈ, ਕੋਸ਼ਿਸ਼ ਬਹੁਤ ਕਰੀ ਜਾਂਦਾ ਕੈਮਰੇ 'ਚ ਆ ਜੇ। ਤੁਸੀਂ ਕਹੋਗੇ ਰੱਬ ਹੀ ਵਿਖਾ ਹੋ ਜਾਂਦਾ। ਠੀਕ ਆ, ਤੇ ਆਪਾਂ ਹੁਣ ਕਰਦੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਵੀਰ ਬਣ ਕੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਭੁੱਲ ਚੁੱਕ ਦੀ ਖਿਮਾ। ਹੁਣ ਆਪਾਂ ਕਬੂਤਰ ਪਾਉਣ ਲੱਗਦੇ ਹਾਂ।